ਬਸ ਤੂੰ ਨਾ ਮੇਰਾ ਸਾਥ ਦੇਈ ਚੱਲੀ, ਜਿਵੇਂ ਜਿਵੇਂ ਤੈਨੂੰ ਮੈਂ ਕਹੀ ਜਾਊਂਗਾ ਉਵੇਂ ਉਵੇਂ ਕਰੀ ਚੱਲੀ।
ਉਹ ਕਿਵੇਂ? ਪਰ ਉਹ ਠੀਕ ਤਾਂ ਹੋ ਜੂਗੀ ਨਾ?
ਉਹ ਹੋ ਜੂਗੀ, ਫਿਕਰ ਕਿਉਂ ਕਰਦੀ ਆ, ਮੈਂ ਹੈਗਾ ਨਾ ਤੇਰੇ ਨਾਲ।
ਪਤਾ ਨਹੀਂ, ਮੈਨੂੰ ਨਹੀਂ ਸੀ ਪਤਾ ਵੀ ਆਪਣੇ ਦਿੱਤੇ ਪੈਸਿਆਂ ਨਾਲ ਉਹ ਇੰਨਾ ਗਲਤ ਫੈਸਲੇ ਲੈ ਰਹੀ ਹੈ ਆਪਦੇ।
ਬਸ ਅੱ-
ਉਹਨੇ ਇੱਕ ਵਾਰ ਵੀ ਨਹੀਂ ਸੋਚਿਆ।
ਯਾਰ ਬਸ ਅੱਗੇ ਤੋਂ ਨਾ ਇੱਕ ਗੱਲ ਦਾ ਧਿਆਨ ਰੱਖੀ, ਜਿੰਨਾ ਮਰਜ਼ੀ ਕਹੀ ਜਾਵੇ ਉਹਨੂੰ ਪੈਸਾ ਨਹੀਂ ਦੇਣਾ ਕੋਈ ਵੀ।
ਨਹੀਂ, ਤੁਸੀਂ ਵੀ ਬਸ ਇਹ ਗੱਲ ਦਾ ਧਿਆਨ ਰੱਖਿਓ ਵੀ ਉਹਨੂੰ ਇੱਕ ਰੁਪਈਆ ਤੱਕ ਨਹੀਂ ਦੇਣਾ।
ਉਹ ਕੋਈ ਨਾ, ਮੈਂ ਨਹੀਂ ਉਹਨੂੰ ਪੈਸੇ ਦੇਣ ਲੱਗਿਆ। ਜੇ ਉਹਨੂੰ ਪੈਸੇ ਦੇਵਾਂਗੇ, ਕਰਨਾ ਉਹਨੇ ਫੇਰ ਵੀ ਚਿੱਟਾ ਹੀ ਹੈਗਾ। ਚਿੱਟਾ ਲਾਉਣ ਤੋਂ ਬਾਅਦ ਨਹੀਂ ਆਉਣਾ ਉਹਨੇ, ਕਿਉਂਕਿ ਚਿੱਟੇ ਤੱਕ ਮੈਂ ਸੁਣਿਆ ਵੀ ਤੋੜ ਹੀ ਇਹੋ ਜਿਹੀ ਹੈਗੀ, ਜਿਹੜਾ ਬੰਦਾ ਇੱਕ ਵਾਰੀ ਲਾਉਣ ਲੱਗ ਜਾਂਦਾ ਨਾ, ਛੱਡਣਾ ਬਹੁਤ ਔਖਾ ਹੋ ਜਾਂਦਾ।
ਇਸ ਦਾ ਮਤਲਬ ਮੇਰੀ ਭੈਣ ਵੀ ਚਿੱਟਾ ਲਾਉਣ ਲੱਗ ਗਈ।
ਇਹੋ ਜਿਹਾ ਕਾਹਤੋਂ ਕੁਛ ਸੋਚ ਰਹੀ ਆ ਤੂੰ? ਕੀ ਪਤਾ ਆਪਣਾ ਵਹਿਮ ਹੀ ਹੋਵੇ, ਕੀ ਪਤਾ ਉਹ ਨਾ ਹੀ ਲਾਉਂਦੀ ਹੋਵੇ। ਆਪਾਂ ਨੂੰ ਇਹੋ ਜਿਹਾ ਕੁਛ ਨਹੀਂ ਸੋਚਣਾ ਚਾਹੀਦਾ, ਬਸ ਐਂ ਸੋਚ ਵੀ ਜਿਹੜਾ ਕੁਛ ਆਪਾਂ ਸੋਚ ਰਹੇ ਹਾਂ ਨਾ, ਉਹ ਗਲਤੀ ਹੋਵੇ।
ਮੇਰੀ ਗੱਲ ਸੁਣੋ, ਆਪਾਂ ਹੁਣ ਪਤਾ ਕਰੀਏ ਵੀ ਕੋਮਲ ਕੀ ਕਰ ਰਹੀ ਹੈ ਕੀ ਨਹੀਂ।
ਉਹ ਕੋਈ ਨਾ, ਇਹ ਸਾਰਾ ਕੁਛ ਨਾ ਤੂੰ ਮੇਰੇ ਤੇ ਛੱਡ ਦੇ, ਬਸ ਘਰੇ ਉਹਦੇ ਤੇ ਧਿਆਨ ਰੱਖਿਆ ਕਰੀ ਵੀ ਉਹ ਕੀ ਕਰਦੀ ਹੈ, ਕੀ ਖਾਂਦੀ ਪੀਂਦੀ ਹੈ। ਜਾਂ
ਮੈਨੂੰ ਤਾਂ ਲੱਗਦਾ ਮੈਂ ਉਹਨੂੰ ਅੱਜ ਤੋਂ ਬਾਅਦ ਸਕੂਲ ਵੀ ਨਹੀਂ ਜਾਣ ਦੇਣਾ।
ਉਹ ਲੈ, ਇਹੋ ਜਿਹਾ ਕੰਮ ਨਹੀਂ ਕਰਨਾ।
ਨਹੀਂ।
ਤੈਨੂੰ ਨਹੀਂ ਪਤਾ ਇਹ ਨਸ਼ੇ ਦੀ ਤੋੜ ਇਹੋ ਜਿਹੀ ਹੁੰਦੀ ਹੈ, ਜੇ ਐਵੇਂ ਕੈਦ ਕਰਕੇ ਰੱਖ ਲਿਆ ਨਾ ਤੂੰ, ਐ ਨਹੀਂ ਪਤਾ ਕੋਈ ਘਰੇ ਗਲਤ ਕਦਮ ਚੱਕ ਲੇ। ਕੋਈ ਨਾ, ਸਕੂਲ ਤਾਂ ਜਾਣ ਦੇ ਉਹਨੂੰ, ਪਰ ਇੱਕ ਦੋ ਨਾ ਉਹਦੇ ਸਹੇਲੀਆਂ ਨਾਲ ਤੂੰ ਗੱਲਬਾਤ ਕਰੀ ਤੇ ਉਹਨੂੰ ਕਹੀਂ ਵੀ ਇਹਨੂੰ ਸਕੂਲ ਤੋਂ ਬਾਹਰ ਨਹੀਂ ਜਾਣ ਦੇਣਾ ਕਿਤੇ ਵੀ।
ਠੀਕ ਹੈ, ਬਸ ਤੁਸੀਂ ਪਲੀਜ਼ ਮੇਰਾ ਪੂਰਾ ਸਾਥ ਦਿਓ।
ਕੋਈ ਨਾ, ਬਾਕੀ ਸਿਰੇ ਜਿਹਦੇ ਨਾਲ ਮਿਲਦੀ ਜੁਲਦੀ ਆ ਉਹ, ਉਹਨਾਂ ਬਾਰੇ ਮੈਂ ਕਰਦਾ ਪਤਾ ਤੇ ਮੈਂ ਕਰਦਾ ਉਹਨਾਂ ਨੂੰ ਖਬਰਦਾਰ ਵੀ ਅੱਜ ਤੋਂ ਬਾਅਦ ਜੇ ਇਸ ਕੁੜੀ ਦੇ ਨੇੜੇ ਲੱਗਿਆ ਨਾ ਤਾਂ ਹਿਸਾਬ ਲਾ ਲਿਓ।
ਹਾਂ, ਤੇ ਉਹ ਜਿਹੜਾ ਮੁੰਡਾ ਨਾ ਪੈਸੇ ਫੜ ਕੇ ਲੈ ਕੇ ਗਿਆ ਸੀ, ਉਹਦੇ ਬਾਰੇ ਜ਼ਰੂਰ ਪਤਾ ਲੱਗ ਕਰਿਓ ਵੀ ਉਹਦੇ ਨਾਲ ਕੋਮਲ ਦੀ ਜਾਣ ਪਹਿਚਾਣ ਕਿਵੇਂ ਹੋਈ।
ਕੋਈ ਨਾ, ਉਹ ਸਭ ਤੂੰ ਮੇਰੇ ਤੇ ਛੱਡ ਦੇ, ਚੱਲ ਮੈਂ ਚੱਲਦਾ।
ਠੀਕ ਹੈ। ਪਤਾ ਨਹੀਂ ਹੁਣ ਕੀ ਹੋਊਗਾ। ਇੱਕ ਸਾਡੀ ਨਿੱਕੀ ਜਿਹੀ ਖੁੱਲ੍ਹ ਦਿੱਤੀ ਹੋਈ ਨੂੰ ਕਿੰਨਾ ਕੁਛ ਕਰਾਤਾ।
ਉਹ ਮੈਂ ਤਾਂ ਐ ਕਹਿਣਾ ਵੀ ਸਮਾਨ ਵੀ ਲੈ ਕੇ ਆਇਆ, ਅੱਧੇ ਪੈਸਿਆਂ ਦਾ ਲਿਆਇਆਗਾ।
ਲਿਆ।
ਤੂੰ ਪੈਸੇ ਲੈਣੇ ਕਿ ਸਮਾਨ ਲੈਣਾ? ਮੈਂ
ਮੈਨੂੰ ਤਾਂ ਸਮਾਨ ਹੀ ਦੇ ਦੇ, ਮੈਨੂੰ ਪੈਸਿਆਂ ਦੀ ਕੋਈ ਲੋੜ ਨਹੀਂ।
ਛੱਡ ਜਾ, ਉਹ ਨਿਕਲ ਜਾ। ਲੈ, ਉਹ ਡੋਲ ਨਾ ਦੇਈਂ।
ਨਹੀਂ ਡੋਲਦੀ। ਲਾਈਏ ਬਹਿ ਕੇ।
ਲਾ ਲੈ ਫਿਰ, ਹੋਰ ਹੁਣ ਹੈਗਾ ਤਾਂ ਥੋੜਾ ਜਿਹਾ ਹੈਗਾ। ਲੈ, ਡੱਬੀ ਹੈਗੀ ਆ?
ਹਾਂ ਸੀ।
ਲੈ ਬਈ, ਇੱਥੇ ਹੀ ਬਹਿ ਜਾ ਹੁਣ, ਬਹਿ ਜਾ। ਉਰੇ ਫੜਾ ਡੱਬੀ, ਫੜਾ ਉਰੇ। ਖੜ ਜਾ, ਵੱਲ ਪਾ ਤਾਂ ਲੈ, ਅੱਜ ਵੀ ਹੋ ਰਹੀ ਆ।
ਲੈ ਮੇਰਾ ਪੁੱਤ ਧੁੱਪੇ ਨਿਕਲ ਕੇ ਬਹਿ ਗਿਆ ਹੈ।
ਆ ਜਾ ਮੰਮੀ, ਬਹਿ ਜਾ ਤੂੰ ਵੀ ਧੁੱਪੇ।
ਹੋਰ ਮਸਾਂ ਧੁੱਪ ਕੱਢੀ ਐ, ਜਣੋਂ ਦੀ ਹੱਦ ਜੇ ਪਾ ਕਰ ਜਾਣਗੇ ਵਧੀਆ।
ਹੋਰ ਨਾਲੇ ਮੀਂਹ ਜੇ ਨਾਲ ਰੇਤਾ ਚੱਕਿਆ ਗਿਆ।
ਚੱਕਿਆ ਗਿਆ, ਬਾਹਲੀ ਵਧੀਆ ਹੋ ਗਿਆ ਸਮਝ ਸਾਰਾ ਥਾਂ ਜਿਹਾ ਲੋਟ ਹੋ ਗਿਆ।
ਹਮ,
ਤੇ ਤੂੰ ਕਿਵੇਂ ਅੱਜ ਧੁੱਪੇ ਨਿਕਲ ਕੇ ਬਹਿ ਗਿਆ?
ਕੁਛ ਨੀ ਮੰਮੀ।
ਮੈਂ ਤਾਂ ਆਖਿਆ ਤੂੰ ਡਿਊਟੀ ਤੇ ਜਾਵੇਂਗੀ ਅੱਜ।
ਨਾ, ਅੱਜ ਮੈਂ ਗਈ ਨਹੀਂ, ਉਹ ਬੁਖਾਰ ਜੇ ਵਾਂਗੂ ਜੇ ਲੱਗੀ ਜਾਂਦਾ ਸੀ, ਉੱਠਿਆ ਜਾ ਨਹੀਂ ਜਾਂਦਾ।
ਹੂੰ।
ਮੈਂ ਕਿਹਾ ਚੱਲ ਅੱਜ ਰੈਸਟ ਕਰ ਲੈਂਦੀ ਹਾਂ, ਕੁਛ ਤਾਂ ਉੱਥੇ ਕੰਮ ਬਾਹਲਾ ਹੁੰਦਾ ਹੈਗਾ, ਰੈਸਟ ਮਿਲੀ ਨਹੀਂ ਮੈਨੂੰ ਇੱਕ ਅੱਧਾ ਦਿਨ, ਮੈਂ ਕਿਹਾ ਚੱਲ ਅੱਜ ਰੈਸਟ ਕਰ ਲਾਂ।
ਵੀ ਪੁੱਤ ਕੰਮ ਤਾਂ ਹੁੰਦਾ ਜਵਾਕਾਂ ਨਾਲ ਤਾਂ ਨਾ, ਜਵਾਕ ਤਾਂ ਜੇ ਇੱਕ ਘਰੇ ਆ, ਉਹਦੇ ਨਾਲ ਵੀ ਆਪਣਾ ਜੀ ਅੱਕ ਜਾਣਾ। ਤੂੰ ਧੰਨ ਆ ਜਿਹੜੀ ਇੰਨੇ ਜਵਾਕਾਂ ਨੂੰ ਸਾਂਭਦੀ ਐ।
ਕੀ ਕਰਾਂ ਮੰਮੀ, ਸਾਂਭਣਾ ਪੈਂਦਾ, ਸਾਰਾ ਦਿਨ ਦਿਮਾਗ ਖਾ ਲੈਂਦੇ ਨੇ ਜਵਾਕ ਜੇ।
ਖਾਂਦੇ ਨੇ ਖਾਂਦੇ ਆ, ਮੈਨੂੰ ਪਤਾ ਹੀ ਆ ਪੁੱਤ। ਤੇ ਫਿਰ ਉੱਥੇ ਆਪਣੇ ਕੋਲ ਗੋਲੀ ਪਈ ਹੈਗੀ, ਉਹ ਕੇਵਣ ਜੇ ਚ ਤੂੰ ਲੈ ਲੈਂਦੀ ਗਾ ਚੱਕ ਕੇ ਬੁਖਾਰ ਵਾਲੀ।
ਨਹੀਂ ਮੰਮੀ, ਕੋਈ ਨਾ, ਬਸ ਮੈਂ ਅੱਜ ਰੈਸਟ ਕਰ ਲਾਂ, ਇੰਨੇ ਨਾਲ ਹੀ ਫਰਕ ਪੈ ਜਾਊਗਾ।
ਹਾਂ।
ਜੇ ਨਾ ਫਰਕ ਪਿਆ, ਕੋਈ ਨਾ ਮੈਂ ਦਵਾਈ ਲੈ ਆਉਂਗੀ ਜਾ ਕੇ।
ਹਾਂ, ਜਾਂ ਫਿਰ ਟੀਕਾ ਟੂਕਾ ਲਵਾ ਲੈਂਦੀ ਪੁੱਤ।
ਹੂੰ।
ਤੇ
ਹਾਂ, ਕਿਤੇ ਕਿਵੇਂ ਦਵਾਈ ਖਾਈ ਜਾਂਦੀ ਆ ਤੂੰ ਗੌਰ ਨਾਲ?
ਮੈਂ ਤਾਂ ਦਵਾਈ ਤਾਂ ਖਾਈ ਜਾਂਦੀ ਆ, ਜਾਵਾਂਗੇ ਫਿਰ ਆਪਾਂ ਪਰਸੋਂ ਅਮ, ਦਿਖਾ ਆਵਾਂਗੇ ਦੁਬਾਰੇ ਹੱਥ ਜਾ ਕੇ। ਉਹ ਤਾਂ ਅੱਗੇ ਨਾਲ ਹੋਰ ਖਿਲਾਉਣਾ ਵੀ ਆ ਪੁੱਤ।
ਪਲਾਸਟਰ ਖੁਲਾਉਣਾ ਵੀ ਆ ਹੁਣ ਇਹ।
ਤੇ ਸੱਚ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਦੀ ਸੀ।
ਹਾਂ ਮੰਮੀ, ਦੱਸੋ।
ਮੈਂ ਤੈਨੂੰ ਐਂ ਆਖਦੀ ਸੀ ਵੀ ਦੇਖ ਪੁੱਤ, ਜੇ ਤੂੰ ਮੇਰੀ ਆਖੇ ਲੱਗੇ, ਗੁੱਸਾ ਨਾ ਕਰੀ ਮੇਰੀ ਧੀ।
ਹੂੰ। ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਮੈਂ ਤੇਰੀ ਗੱਲ ਦਾ ਅੱਗੇ ਕਿੰਨਾ ਕੁ ਗੁੱਸਾ ਕਰਿਆ।
ਮੈਂ ਤੈਨੂੰ ਐਂ ਆਖਦੀ ਪੁੱਤ, ਦੇਖ ਮੈਂ ਰਹਿੰਦੀ ਹਾਂ ਬਿਮਾਰ ਠਮਾਰ ਹਨਾ,
ਹੂੰ।
ਮੇਰਾ ਹੀ ਨਹੀਂ ਪਤਾ ਕਦੋਂ ਦੇਖ ਬਲੱਡ ਬਲੁੱਡ ਵੀ ਵੱਧ ਜਾਂਦਾ। ਆਪ ਨੂੰ ਐਂ ਲੱਗਦਾ, ਦੇਖ ਨਾ ਤਾਂ ਤੇਰਾ ਕੋਈ ਚਾਚਾ ਤਾਇਆ, ਨਾ ਕੋਈ ਭਾਈ, ਨਾ ਕੋਈ ਭੈਣ, ਕੋਈ ਨਹੀਂ ਹੋਰ ਵੀ ਐਡਾ। ਉਹ ਆ ਚਲੋ ਨਿਆਣੀ ਐ, ਉਹਨੂੰ ਤਾਂ ਹਜੇ ਇੰਨਾ ਕੀ ਪਤਾ ਕਬੀਲਦਾਰੀਆਂ ਦਾ।
ਹਾਂ ਮੰਮੀ।
ਮੈਂ ਤੈਨੂੰ ਐਂ ਆਖਦੀ ਆ ਪੁੱਤ ਵੀ ਜੇ ਮੈਂ ਤੇਰਾ ਰਿਸ਼ਤਾ ਹੀ ਕਰ ਦਿਆਂ, ਕੋਈ ਵਧੀਆ ਜਿਹਾ ਮੁੰਡਾ ਭਾਲ ਲਈਏ।
ਰਿਸ਼ਤਾ ਮੰਮੀ, ਮੈਂ ਨੀ ਮੰਮੀ ਤੈਨੂੰ ਵੀ ਛੱਡ ਕੇ ਕਿਤੇ ਜਾਣਾ।
ਉਹ ਪੁੱਤ ਛੱਡ ਕੇ ਹੁਣ ਮੈਂ ਕਿਹੜਾ ਤੈਨੂੰ ਐਂ ਆਖਦੀ ਆਂਗੀ, ਆਪਾਂ ਗੱਲ ਹੀ ਅਗਲੇ ਨਾਲ ਇਹੋ ਜਿਹੀ ਕਰਾਂਗੇ ਜਿਹੜਾ ਨਾਲੇ ਇੱਥੋਂ ਦਾ ਵੀ ਦੇਖਭਾਲ ਕਰੇ ਤੇ ਨਾਲੇ ਤੇਰੀ ਕਰੇ ਪੁੱਤ।
ਹਾਂ ਮੰਮੀ, ਇਹ ਤਾਂ ਹੈ, ਹੁਣ ਇੱਕ ਨਾ ਇੱਕ ਦਿਨ ਵਿਆਹ ਤਾਂ ਹੋਣਾ ਹੀ ਹੈ।
ਹੋਣਾ ਹੀ ਐ। ਐਂ ਨਾ ਪੁੱਤ, ਫਿਰ ਮਗਰੋਂ ਤੁਹਾਡਾ ਕੋਈ ਨਹੀਂ, ਜਦੋਂ ਜਿਹੜਾ ਮੈਂ ਆਪਦੇ ਹੱਥੀਂ ਬੈਠੀ ਕਰ ਜਾ ਨਾ, ਉਹਦੇ ਵਰਗੀ ਤਾਂ ਪੁੱਤ ਰੀਸ ਨਹੀਂ।
ਮੰਮੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਕਰ ਪੁੱਤ।
ਮੁ- ਮੁੰਡਾ ਤਾਂ ਇੱਕ ਹੈਗਾ ਮੰਮੀ।
ਅੱਛਾ ਪੁੱਤ।
ਹਾਂ।
ਹਾਂ।
ਵਧੀਆ ਘਰੋਂ ਬਾਹਰੋਂ ਵੀ ਤੇ ਸਰਕਾਰੀ ਨੌਕਰੀ ਵੀ ਕਰਦਾ।
ਹੂੰ। ਫਿਰ ਇਹ ਉੱਤੋਂ ਦੀ ਕੀ ਜਾ ਚਾਹੀਦਾ ਪੁੱਤ ਆਪਾਂ ਨੂੰ? ਤੂੰ ਮੈਨੂੰ ਐ ਖੁੱਲ ਕੇ ਦੱਸ, ਸੰਗ ਨਾ ਪੁੱਤ। ਹੁਣ ਤਾਂ ਦੁਨੀਆ ਕੁੜੀਆਂ ਆਪ ਹੀ ਭਾਲ ਲੈਂਦੀਆਂ ਨੇ। ਮੈਂ ਕਿਹੜਾ ਇਹ ਕਹਿੰਦੀ ਵੀ ਕੋਈ ਆਪਣੇ ਜਦੋਂ ਕੋਈ ਚਾਚਾ ਨਹੀਂ ਤਾਇਆ ਨਹੀਂ, ਜੇ ਤੂੰ ਆਪ ਭਾਲਣੀ ਉਹਨਾਂ ਦਾ ਕਾਰੋਬਾਰ ਦੱਸ ਕੀ ਕੁਛ ਹੈ।
ਵਾਟਰ ਬਾਕਸ ਲੱਗਿਆ ਹੋਇਆ ਮੰਮੀ ਉਹ।
ਅੱਛਾ।
ਤੇ ਨਾਲੇ ਅਸੀਂ ਇੱਕ ਦੂਜੇ ਨੂੰ ਵਧੀਆ ਜਾਣਦੇ ਵੀ ਹਾਂ।
ਨਾਲੇ ਉਹ ਕਹਿੰਦਾ ਵੀ ਮੈਂ ਤੁਹਾਡਾ ਘਰ ਸਾਰਾ ਸੰਭਾਲ ਲੂੰਗਾ।
ਆਹ ਤਾਂ ਵਧੀਆ ਪੁੱਤ, ਜਿਹੜਾ ਕਾਰੋਬਾਰ ਨਾਲੇ ਆਪਣਾ ਤੇਰੇ ਇੱਥੋਂ ਘਰਦਿਆਂ ਦਾ ਵੀ ਇੱਥੋਂ ਦਾ ਵੀ ਆਪਾਂ ਨੂੰ ਸਾਂਭ ਲਏ। ਦੀ ਕਿੰਨੇ ਕੁ ਭੈਣ ਭਾਈ ਨੇ?
ਮੰਮੀ ਭੈਣ ਭਾਈ ਨਹੀਂ ਹੈਗੇ ਮੰਮੀ, ਇਕੱਲਾ ਹੀ ਹੈ।
ਹੂੰ, ਅੱਛਾ ਇਕੱਲਾ ਹੀ ਹੈ, ਮਾਂ ਪਿਓ ਦਾ ਹੋਊਗਾ?
ਹਾਂ ਮੰਮੀ।
ਅੱਛਾ।
ਮੰਮੀ ਜੇ ਤੂੰ ਗੁੱਸਾ ਨਾ ਕਰੇ, ਤੂੰ ਉਹਦੇ ਬਾਰੇ ਪਤਾ ਸਤਾ ਕਰਕੇ ਮੇਰਾ ਰਿਸ਼ਤਾ ਉੱਥੇ ਹੀ ਕਰ ਦੇ।
ਕੋਈ ਨਾ ਪੁੱਤ, ਕਰ ਦੂੰਗੀ। ਮੇਰੀ ਗੱਲ ਸੁਣ, ਮੈਂ ਐਂ ਆਖਦੀ ਵੀ ਤਾਂਹੀਓ ਤਾਂ ਮੈਂ ਤੈਨੂੰ ਇਹੀ ਗੱਲ ਤਾਂ ਤੈਨੂੰ ਮੈਂ ਕਹਿਨੀ ਆ ਵੀ ਅੱਜ ਕੱਲ੍ਹ ਤਾਂ ਕੁੜੀਆਂ ਆਪ ਹੀ ਭਾਲ ਲੈਂਦੀਆਂ ਨੇ, ਆਪਾਂ ਹੋਰ ਕੀ ਲੈਣਾ ਅਗਲੇ ਤੋਂ। ਮੈਂ ਤਾਂ ਐਂ ਆਖਦੀ ਆ ਵੀ ਮੁੰਡਾ ਨਸ਼ਾ ਪੱਤਾ ਨਾ ਕਰਦਾ ਹੋਵੇ, ਕਿਉਂ ਅੱਜ ਕੱਲ੍ਹ ਬੈਲ ਖੈਲ ਵਾਲੇ ਆ ਮੁੰਡਿਆਂ ਨੂੰ। ਤੇ ਰਹੀ ਗੱਲ ਜਿਹੜਾ ਹੋਈ ਗੱਲ ਵੀ ਨਰਮ ਪਰਿਵਾਰ ਹੋਵੇ ਪਿੱਛੇ ਵੀ, ਠੀਕ ਹੈ ਨਾ?
ਨਹੀਂ ਨਹੀਂ ਮਾਂ, ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ, ਉਹਨੂੰ ਤਾਂ ਚਾਹ ਤੱਕ ਦਾ ਵੈਲ ਵੀ ਨਹੀਂ ਹੈਗਾ, ਨਾਲੇ ਪਰਿਵਾਰ ਵੀ ਬਹੁਤ ਨਰਮ ਹੈ।
ਮੈਂ ਤਾਂ ਤੈਨੂੰ ਐਂ ਆਖਦੀ ਆ ਵੀ ਜੇ ਤੂੰ ਚੰਗੀ ਤਰ੍ਹਾਂ ਜਾਣਦੀ ਐ, ਬਸ ਉਹਦੇ ਨਾਲ ਕਰ ਲਾ ਗੱਲ ਤੇ ਆਪਾਂ ਰਿਸ਼ਤਾ ਕਰ ਹੀ ਦੇਵਾਂਗੇ।
ਹਾਂ ਮੰਮੀ, ਉਹਨੇ ਤਾਂ ਮੈਨੂੰ ਬਹੁਤ ਵਾਰ ਕਿਹਾ ਵੀ ਤੂੰ ਆਪਦੇ ਘਰੇ ਗੱਲ ਕਰ ਲਾ, ਬਸ ਮੈਨੂੰ ਹੀ ਤੇਰੇ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਸੀ।
ਮੈਂ ਤੈਨੂੰ ਡਰਨ ਨੂੰ ਕੀ ਕਹਿਣਾ ਪੁੱਤ, ਤੂੰ ਗੱਲ ਚਲਾ ਉਹਦੇ ਨਾਲ ਤੇ ਆਪਾਂ ਰਿਸ਼ਤਾ ਤੇਰਾ ਕਰ ਹੀ ਦੇਵਾਂਗੀ ਮੈਂ ਤਾਂ।
ਠੀਕ ਹੈ ਮੰਮੀ।
ਠੀਕ ਹੈ ਨਾ? ਹਾਂ, ਐਂ ਆ ਪੁੱਤ, ਕਰਨੀ ਕਰਨਾ, ਮੇਰੇ ਬੈਠੇ ਬੈਠੇ ਜਿਹੜਾ ਹੋ ਜੇ ਉਹਦੇ ਵਰਗੀ ਤਾਂ ਰੀਸ ਨਹੀਂ।
ਹਾਂ ਮੰਮੀ ਇਹ ਵੀ ਹੈ, ਨਾਲੇ ਆਪਾਂ ਨੂੰ ਸਹਾਰਾ ਹੋ ਜਾਊਗਾ।
ਸਹਾਰਾ ਵੀ ਹੋ ਜੂ ਪੁੱਤ, ਤੇ ਨਾਲੇ ਬਾਕੀ ਸਿਰੇ ਚੱਲ ਜਦੋਂ ਮੈਂ ਬਿਮਾਰ ਰਹਿੰਦੀ ਮੈਂ ਤਾਂ ਫਿਰ ਤੇਰਾ ਉਦੋਂ ਹੀ ਕਰ ਦੂੰਗੀ। ਤੇ ਨਾਲੇ ਤੂੰ ਐਂ ਕਰ, ਰੋਟੀ ਪੱਕੀ ਪਈ ਐ, ਉਹ ਪਕਾਤੀ ਨਿੱਕੀ ਨੇ,
ਅੱਛਾ ਚੱਲ ਕੋਈ ਨਾ ਮੰਮੀ, ਤੂੰ ਚੱਲ ਅੰਦਰ, ਮੈਂ ਆ ਗਈ।
ਐਂ ਕਰੀ ਪੁੱਤ, ਖਾ ਲਾ ਰੋਟੀ ਆ ਕੇ, ਮੈਂ ਇਹਨੂੰ ਬੋਲ ਮਾਰੀ ਜਾਂਦੀ, ਮੈਂ ਵੀ ਖਾ ਲਾਂ।
ਸ਼ੁਕਰ ਹੈ ਮੰਮੀ ਮੰਨ ਗਈ, ਉਹਨਾਂ ਨੂੰ ਦੱਸਦੀ ਹਾਂ ਮੈਂ। ਸੱਚੀ ਮੈਨੂੰ ਤਾਂ ਬਾਹਲੀ ਖੁਸ਼ੀ ਅੱਜ।
ਹੋ ਲੈ, ਇਹ ਗੱਲ ਨਾ ਮੈਂ ਸੁਬਾਹ ਦਾ ਸੁਣੀ ਜਾਂਦਾ, ਮੈਨੂੰ ਬਾਹਲੀ ਖੁਸ਼ੀ ਹੈ, ਬਾਹਲੀ ਖੁਸ਼ੀ ਹੈ। ਜੇ ਤੂੰ ਮੈਨੂੰ ਨਹੀਂ ਦੱਸੇਂਗੀ ਫਿਰ ਮੈਨੂੰ ਕਿਵੇਂ ਪਤਾ ਲੱਗੂ ਵੀ ਤੈਨੂੰ ਕਿਹੜੀ ਗੱਲ ਦੀ ਖੁਸ਼ੀ ਹੈ?
ਉਹ ਸਬਰ ਰੱਖੋ, ਦੱਸ ਦਿੰਦੀ ਆ, ਤੁਸੀਂ ਵੀ ਬਹੁਤ ਖੁਸ਼ ਹੋ ਜਾਓਗੇ।
ਉਹ ਇਹੀ ਗੱਲ ਦਾ ਤਾਂ ਸਬਰ ਨਹੀਂ ਹੋ ਰਿਹਾ ਵੀ ਐਡੀ ਖੁਸ਼ੀ ਵਾਲੀ ਗੱਲ ਕਿਹੜੀ ਹੈ।
ਪਹਿਲਾਂ ਤਾਂ ਮੈਂ ਤੁਹਾਨੂੰ ਫੋਨ ਤੇ ਹੀ ਦੱਸਣ ਲੱਗੀ ਸੀ, ਫਿਰ ਮੈਂ ਕਿਹਾ ਚੱਲ ਨਹੀਂ, ਵੀ ਜਾ ਕੇ ਸਰਪ੍ਰਾਈਜ਼ ਹੀ ਦਊ।
ਹਾਂ, ਚੱਲ ਹੁਣ ਮੈਨੂੰ ਦੱਸ ਵੀ ਦੇ।
ਮੰਮੀ ਮੰਨ ਗਏ
ਕਾਹਦੇ ਵਾਸਤੇ ਮੰਨ ਗਏ?
ਆਪਣੇ ਵਿਆਹ ਵਾਸਤੇ।
ਹੈਂ?
ਹਾਂਜੀ।
ਅੱਛਾ, ਲੈ ਆਹ ਤਾਂ ਬੜੀ ਖੁਸ਼ੀ ਵਾਲੀ ਗੱਲ। ਪਰ ਤੂੰ ਤਾਂ ਕਹਿੰਦੀ ਸੀ ਕਿ ਮੰਮੀ ਨਾਲ ਮੇਰੇ ਤੋਂ ਗੱਲ ਹੀ ਨਹੀਂ ਹੋਣੀ, ਫੇਰ ਕਿਵੇਂ ਕਰ ਲਈ?
ਬਸ ਮੰਮੀ ਨੇ ਆਪ ਹੀ ਵਿਆਹ ਦੀ ਗੱਲ ਛੇੜ ਲਈ।
ਹਾਂ।
ਕਹਿੰਦੀ ਆਪਾਂ ਕਿੰਨਾ ਕੁ ਟਾਈਮ ਇਕੱਲੀਆਂ ਰਹਾਂਗੇ, ਵੀ ਨਾਲੇ ਕੋਈ ਪਰਿਵਾਰ ਜੁੜ ਜੂਗਾ।
ਹਾਂ।
ਕਹਿੰਦੀ ਤੇਰਾ ਵਿਆਹ ਕਰ ਦਿੰਦੇ ਆ। ਫਿਰ ਮੈਂ ਡਰਦੀ ਡਰਾਉਂਦੀ ਨੇ ਮੰਮੀ ਨਾਲ ਗੱਲ ਕਰ ਹੀ ਲਈ।
ਅੱਛਾ।
ਬਸ ਮੰਮੀ ਨੇ ਸਾਰਾ ਕੁਝ ਪੁੱਛਿਆ ਤੁਹਾਡੇ ਬਾਰੇ ਵੀ ਮੁੰਡਾ ਕਿਵੇਂ ਆ, ਕੀ ਕਰਦਾ, ਮੈਂ ਸਭ ਕੁਝ ਦੱਸਤਾ।
ਹਾਂ।
ਮੰਮੀ ਕਹਿੰਦੀ ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਆ।
ਚੱਲ ਹਾਂ ਵੀ ਵਧੀਆ ਹੋਇਆ, ਮਨ ਦਾ ਬੋਝ ਜਿਹਾ ਹਲਕਾ ਕਰਤਾ। ਪਹਿਲਾਂ ਤਾਂ ਮੈਨੂੰ ਵੀ ਨਾ ਐਂ ਜਿਹਾ ਲੱਗੀ ਜਾਂਦਾ ਸੀਗਾ, ਪਤਾ ਨਹੀਂ ਤੂੰ ਗੱਲ ਕਰੇਂਗੀ, ਪਤਾ ਨਹੀਂ ਮੰਮੀ ਮੰਨੂ ਜਾਂ ਨਾ ਮੰਨੂ, ਕੀ ਕਹੂਗੀ।
ਚੱਲ ਸ਼ੁਕਰ ਆ ਹੁਣ ਤਾਂ।
ਸੱਚੀ ਮੈਥੋਂ ਤਾਂ ਚਾਅ ਹੀ ਨਹੀਂ ਚੱਕਿਆ ਜਾਂਦਾ।
ਚੱਲ ਇੱਕ ਮ- ਮਨ ਤੋਂ ਬੋਝ ਤਾਂ ਹਲਕਾ ਹੋਇਆ, ਹੁਣ ਤਾਂ ਇੱਕ ਰਹਿ ਗਿਆ।
ਹਾਂਜੀ। ਕੀ ਹੋ ਗਿਆ?
ਉਹੀ ਯਾਰ, ਮੈਨੂੰ ਤਾਂ ਕੋਮਲ ਬਾਰੇ ਨਾ ਸੋਚ ਸੋਚ ਕੇ ਜਿਵੇਂ ਲੱਗੀ ਜਾਂਦਾ ਹੈਗਾ ਵੀ ਪਤਾ ਨਹੀਂ ਉਹਦਾ ਕੀ ਬਣੂਗਾ। ਸੱਚ ਮੈਂ ਇੱਕ ਗੱਲ ਹੋਰ ਸੋਚਦਾ ਸੀਗਾ, ਅਹ ਤੈਨੂੰ ਜਿੱਥੋਂ ਤੱਕ ਪਤਾ ਹੋਵੇ ਵੀ ਉਹ ਬਾਹਰ ਅੰਦਰ ਕਿਹਨੂੰ ਮਿਲਦੀ ਜੁਲਦੀ ਹੈਗੀ, ਜਾਂ ਸਕੂਲ ਟਾਈਮ ਜਾਂ ਸਕੂਲ ਤੋਂ ਬਾਅਦ ਕਿਸੇ ਕੋਲੇ ਜ਼ਿਆਦਾਤਰ ਜਾਂਦੀ ਹੋਵੇ?
ਪਤਾ ਨਹੀਂ। ਹਾਂਜੀ। ਬਾਹਰ? ਹਾਂ, ਉਹ ਸਕੂਲ ਤੋਂ ਆ ਕੇ ਨਾ ਆਪਦੇ ਇੱਕ ਫਰੈਂਡ ਕੋਲ ਜਾਂਦੀ ਹੈ।
ਕੀ ਨਾਮ ਕੀ ਹੈ ਫਰੈਂਡ ਦਾ?
ਉਹਦਾ ਨਾਮ ਹੈਗਾ ਗਗਨ। ਉਹ ਕਹਿ ਕੇ ਜਾਂਦੀ ਹੁੰਦੀ ਹੈ, ਦੀਦੀ ਮੈਂ ਗਗਨ ਕੋਲ ਜਾਂਦੀ ਹਾਂ, ਆਉਣੀ ਹਾਂ।
ਅੱਛਾ, ਕਿੱਥੋਂ ਦੀ ਹੈ ਉਹ?
ਪਿੰਡੋਂ ਹੀ ਹੈ।
ਅੱਛਾ, ਘਰ ਕਿਹੜੀ ਸਾਈਡ ਪੈਂਦਾ ਉਹਦਾ?
ਉਹ ਪਰਾਂ ਦੂਜੇ ਵਿਹੜੇ।
ਠੀਕ ਆ।
ਕੀ ਗੱਲ ਹੋ ਗਈ?
ਨਹੀਂ, ਆਪਾਂ ਨੂੰ ਇਸ ਬਾਰੇ ਯਾਰ ਪਤਾ ਤਾਂ ਕਰਨਾ ਚਾਹੀਦਾ ਹੈ, ਕਿਉਂਕਿ ਹੋਰ ਕਿਸੇ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੋਵੇ ਨਾ ਹੋਵੇ, ਪਰ ਜਿਹੜੇ ਆਪਣੇ ਨਾਲ ਦੇ ਫਰੈਂਡ ਜਾਂ ਦੋਸਤ ਹੁੰਦੇ ਹੈਗੇ, ਇਹਨਾਂ ਨੂੰ ਇੰਨਾ ਕੁ ਜ਼ਰੂਰ ਪਤਾ ਹੁੰਦਾ ਹੈਗਾ ਵੀ ਕੀ ਕਰਦੀ ਹੈ ਕੀ ਨਹੀਂ ਕਰਦੀ। ਹੋ ਸਕਦਾ ਆਪਾਂ ਨੂੰ ਉਸ ਤੋਂ ਹੀ ਪਤਾ ਲੱਗ ਜੇ ਵੀ ਕਿੱਥੋਂ ਉਹ ਨਸ਼ਾ ਲੈ ਕੇ ਆਉਂਦੇ ਆ, ਕਿੱਥੇ ਨਸ਼ਾ ਕਰਦੇ ਨੇ ਜਾਂ ਕਿਸ ਟਾਈਮ ਕਰਦੇ ਨੇ।
ਹਾਂ
ਆਪਾਂ ਨੂੰ ਜੇ ਇੱਕ ਵਾਰੀ ਪਤਾ ਲੱਗ ਜੇ ਨਾ, ਤਾਂ ਆਪਾਂ ਰੰਗੇ ਹੱਥੀਂ ਵੀ ਫੜ ਸਕਦੇ ਹਾਂ।
ਹਾਂ, ਪੱਕਾ ਗਗਨ ਨੂੰ ਪੱਕਾ ਪਤਾ ਹੋਊਗਾ, ਕਿਉਂਕਿ ਇੱਕ ਵਾਰ ਮੈਂ ਉਹਨੂੰ ਕਿਹਾ ਸੀ ਕੋਮਲ ਨੂੰ ਵੀ ਮੈਂ ਤੇਰੇ ਨਾਲ ਚੱਲਦੀ ਹਾਂ, ਪਰ ਉਹ ਮੈਨੂੰ ਨਾਲ ਨਹੀਂ ਲੈ ਕੇ ਗਈ।
ਹੂੰ।
ਕਹਿੰਦੀ ਨਹੀਂ ਦੀਦੀ ਤੁਸੀਂ ਕੀ ਕਰੋਗੇ।
ਅੱਛਾ, ਫਿਰ ਤਾਂ ਹੋ ਸਕਦਾ ਹੈ ਵੀ ਆਪਾਂ ਨੂੰ ਹੀ ਉੱਥੋਂ ਕੋਈ ਸੁਰਾਖ ਮਿਲ ਜੇ। ਕੀ ਪਤਾ ਹੁਣ ਆਪਾਂ ਨੂੰ ਇਸ ਗੱਲ ਦਾ ਹੀ ਪਤਾ ਲੱਗ ਜੇ ਵੀ ਉਹ ਨਸ਼ਾ ਕਿਹੜੇ ਟਾਈਮ ਕਰਦੀ ਹੈ ਜਾਂ ਕਿਹਦੇ ਨਾਲ ਕਰਦੀ ਹੈ।
ਹਾਂ, ਤੁਹਾਨੂੰ ਕੀ ਲੱਗਦਾ ਹੈ ਵੀ ਕੋਮਲ ਆਪ ਜਾ ਕੇ ਨਸ਼ਾ ਲਿਆਉਂਦੀ ਹੋਊਗੀ?
ਦੇਖ, ਇੰਨਾ ਤਾਂ ਨਹੀਂ ਮੈਨੂੰ ਪਤਾ ਵੀ ਆਪ ਜਾ ਕੇ ਲੈ ਕੇ ਆਉਂਦੀ ਹੋਊ ਜਾਂ ਕਿਸੇ ਤੋਂ ਮੰਗਵਾਉਂਦੀ ਹੋਊ, ਪਰ ਇੰਨਾ ਜ਼ਰੂਰ ਪਤਾ ਲੱਗ ਜੂ ਆਪਾਂ ਨੂੰ ਵੀ ਕਿਹਦੇ ਤੋਂ ਮੰਗਵਾਉਂਦੀ ਹੈ ਤੇ ਕੌਣ ਹੈ ਉਹ ਜਿਹਦੇ ਤੋਂ ਉਹ ਨਸ਼ਾ ਲੈ ਕੇ ਆਉਂਦੀ ਹੈ।
ਮੈਨੂੰ ਤਾਂ ਸੱਚੀ ਡਰ ਲੱਗੀ ਜਾਂਦਾ ਹੈ ਵੀ ਕੋਮਲ ਆਹ ਸਭ ਚੀਜ਼ਾਂ ਛੱਡ ਵੀ ਦਊਗੀ ਕਿ ਨਾ,
ਉਹ ਫਿਕਰ ਨਾ ਕਰ, ਆਪਦੇ ਵੱਲੋਂ ਤਾਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹਨੂੰ ਇਸ ਨਸ਼ੇ ਤੋਂ ਛੁਡਾ ਛੁਡਾ ਦਈਏ ਆਪਾਂ।
ਕਿਉਂਕਿ ਇੱਕ ਆਸ ਕੋਮਲ ਹੀ ਹੈ ਹੁਣ ਤਾਂ ਮੰਮੀ ਲਈ, ਬਸ ਕਿਤੇ ਉਹਨੂੰ ਨਾ ਕੁਛ ਹੋ ਜੇ।
ਕੋਈ ਨਾ, ਮੰਮੀ ਨੂੰ ਇਸ ਗੱਲ ਦਾ ਪਤਾ ਲੱਗੇ ਉਸ ਤੋਂ ਪਹਿਲਾਂ ਨਾ ਆਪਾਂ ਕੋਈ ਹੱਲ ਕਰ ਲਾਂਗੇ। ਕੋਸ਼ਿਸ਼ ਤਾਂ ਕਰਾਂਗੇ ਵੀ ਮੰਮੀ ਨੂੰ ਇਸ ਗੱਲ ਦਾ ਪਤਾ ਨਾ ਲੱਗੇ, ਕਿਉਂਕਿ ਉਹ ਤਾਂ ਪਹਿਲਾਂ ਹੀ ਦੁਖੀ ਹੈਗੀ, ਆਪਾਂ ਉਹਨੂੰ ਹੋਰ ਦੁਖੀ ਕਿਉਂ ਕਰਨਾ।
ਹਾਂਜੀ, ਆਪਾਂ ਇਹ ਸਭ ਪਤਾ ਕਰਕੇ ਹੀ ਰਹਾਂਗੇ ਕਿ ਉਹ ਕਿੱਥੇ ਜਾਂਦੀ ਹੈ ਕਿੱਥੇ ਨਾ।
ਮੈਨੂੰ ਤਾਂ ਨਾ ਪਹਿਲਾਂ ਪਤਾ ਤੱਕ ਵੀ ਨਹੀਂ ਸੀ ਲੱਗਣਾ ਇਸ ਗੱਲ ਦਾ ਵੀ ਉਹ ਨਸ਼ੇ ਦੀ ਆਦਤ ਹੋ ਗਈ ਉਹਨੂੰ। ਮੈਨੂੰ ਤਾਂ ਸਣੀ ਨੇ ਦੱਸਿਆ, ਕਹਿੰਦਾ ਵੀ ਜਿਹੜਾ ਮੁੰਡਾ ਪੈਸੇ ਲੈ ਕੇ ਗਿਆ ਉਹ ਤਾਂ ਕਹਿੰਦਾ ਪੱਕਾ ਨਸ਼ੇੜੀ ਹੈ, ਕਹਿੰਦਾ ਸਿਰੇ ਦਾ।
ਮੈਂ ਤਾਂ ਕਦੇ ਇਹੋ ਜਿਹਾ ਕੁਛ ਸੋਚਿਆ ਵੀ ਨਹੀਂ ਸੀ ਵੀ ਮੇਰੀ ਭੈਣ ਆਹ ਕੁਛ ਕਰੂਗੀ।
ਅੱਜ ਦੇ ਟਾਈਮ 'ਚ ਨਾ ਸਿੰਮੂ ਕਿਸੇ ਦਾ ਕੁਛ ਨਹੀਂ ਪਤਾ ਵੀ ਕੌਣ ਕੀ ਕਰਨ ਲੱਗ ਜੇ। ਬਾਕੀ ਤੈਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਛੋਟੇ ਜਵਾਕ ਤਾਂ ਕੋਰੇ ਕਾਗਜ਼ ਵਰਗੇ ਹੁੰਦੇ ਨੇ, ਜਿਹੋ ਜਿਹਾ ਕੁਛ ਲਿਖ ਦਿੰਦੇ ਆ ਉਹੋ ਜਿਹਾ ਬਣ ਜਾਂਦੇ ਨੇ। ਉਹਨਾਂ ਦੀ ਜਦੋਂ ਪਹਿਲਾਂ ਦੀ ਸੰਗਤ ਮਾੜੀ ਹੋ ਜੇ ਨਾ, ਫਿਰ ਉਹਨਾਂ ਨੂੰ ਸੁਧਾਰਨ 'ਚ ਸਮਾਂ ਤਾਂ ਜ਼ਰੂਰ ਲੱਗ ਜਾਂਦਾ, ਪਰ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਵੀ ਜਿਹਦੀ ਆਦਤ ਛੱਡੀ ਨਾ ਜਾ ਸਕੇ।
ਹਾਂਜੀ। ਹਮ,
ਬਸ ਆਪਣਾ ਮਨ ਹੋਣਾ ਚਾਹੀਦਾ ਛੱਡਣ ਦਾ।
ਦਰਅਸਲ ਇੱਥੇ ਨਾ ਬੱਚਿਆਂ ਦੀ ਵੀ ਕੋਈ ਗਲਤੀ ਨਹੀਂ ਹੁੰਦੀ, ਆਪਣੀ ਦਿੱਤੀ ਹੋਈ ਖੁੱਲ੍ਹ ਹੈ।
ਉਹ ਨਹੀਂ, ਮਾਂ ਪਿਓ ਖੁੱਲ੍ਹ ਨਸ਼ੇ ਕਰਨ ਨੂੰ ਨਹੀਂ ਦਿੰਦਾ ਹੁੰਦਾ। ਮਾਂ ਪਿਓ ਨੂੰ ਤਾਂ ਇਹ ਹੁੰਦਾ ਹੈ ਵੀ ਮੇਰੇ ਜਵਾਕ ਨੂੰ ਨਾ ਐਂ ਜਿਹਾ ਨਾ ਲੱਗੇ ਵੀ ਪਤਾ ਨਹੀਂ ਸਾਨੂੰ ਬੰਨ੍ਹ ਕੇ ਰੱਖਦੇ ਨੇ ਜਾਂ ਵੀ ਸਾਨੂੰ ਕੋਈ ਮੰਗੀ ਚੀਜ਼ ਸਾਡੀ ਦੇ ਨਹੀਂ ਰਹੇਗੇ। ਉਹ ਤਾਂ ਉਹਨਾਂ ਦੀਆਂ ਖੁਸ਼ੀਆਂ ਚਾਹੁੰਦੇ ਹੁੰਦੇ ਨੇ, ਪਰ ਗਲਤ ਜਾਂ ਸਹੀ ਰਾਸਤਾ ਚੁਣਨਾ ਤਾਂ ਆਪਣੇ ਸਾਰੇ ਵੀ ਹੁੰਦਾ ਹੈਗਾ।
ਹਮ, ਕਈ ਵਾਰ ਸ਼ਾਇਦ ਮਾਪਿਆਂ ਦੀ ਦਿੱਤੀ ਹੋਈ ਖੁੱਲ੍ਹ ਹਮ, ਜਵਾਕ ਦੀ ਬਚਪਨ, ਜਵਾਨੀ ਤੇ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੀ ਹੈ।
ਹੂੰ, ਸਹੀ ਗੱਲ ਹੈ, ਪਰ ਕੋਈ ਨਾ, ਹੁਣ ਤੂੰ ਫਿਕਰ ਨਾ ਕਰ। ਬਾਕੀ ਸਿਰੇ ਹੁਣ ਤਾਂ ਮੈਂ ਤੇਰੇ ਨਾਲ ਹੈਗਾ, ਹੁਣ ਤਾਂ ਮੰਮੀ ਵੀ ਆਪਣੇ ਨਾਲ ਨੇ।
ਹਾਂਜੀ, ਮੰਮੀ ਕਹਿੰਦੇ ਸੀ, ਕਹਿੰਦੇ ਵੀ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਸੀ ਵੀ ਉਹਨਾਂ ਦੇ ਮਨ 'ਚ ਕੋਈ ਡਾਊਟ ਨਾ ਰਹੇ, ਵੀ ਤੁਸੀਂ ਆਪ ਪਤਾ ਕਰ ਲਓ ਜੇ ਤੁਹਾਨੂੰ ਕੋਈ ਸ਼ੱਕ ਹੈ ਮੁੰਡੇ ਦਾ।
ਹਾਂ। ਹੂੰ ਹੂੰ ਹੂੰ।
ਪਰ ਕਹਿੰਦੇ ਨਹੀਂ, ਵੀ ਤੈਨੂੰ ਜਦ ਪਤਾ ਹੀ ਹੈ ਸਾਰਾ ਕੁਝ ਮੁੰਡੇ ਬਾਰੇ, ਤੂੰ ਕੋਈ ਗਲਤ ਫੈਸਲਾ ਥੋੜੀ ਲਏਂਗੀ।
ਠੀਕ, ਬਸ ਠੀਕ ਹੈ, ਕੋਈ ਨਾ, ਆਪਣੀ ਤਾਂ ਗੱਲਬਾਤ ਹੁਣ ਮੈਂ ਘਰੇ ਵੀ ਤੋਰ ਹੀ ਲੈਣੀ ਹੈ। ਮੈਨੂੰ ਪਤਾ ਹੈਗਾ ਘਰਦਿਆਂ ਨੇ ਮੇਰੀ ਕਹੀ ਗੱਲ ਨੂੰ ਮੋੜਨਾ ਨਹੀਂ ਹੈਗਾ।
ਹਾਂਜੀ।
ਬਸ ਮੈਨੂੰ ਆਹ ਸੀਗਾ ਵੀ ਪਤਾ ਨਹੀਂ ਮੰਮੀ ਹਾਂ ਕਰਨਗੇ ਜਾਂ ਨਾ, ਉਹਨਾਂ ਨੇ ਕਰਤੀ ਹੋਣਾ।
ਹਾਂਜੀ, ਤੇ ਬਸ ਹੁਣ ਆਪਾਂ ਉਹ ਗੱਲ ਤੇ ਜ਼ਿਆਦਾ ਗੌਰ ਕਰਨੀ ਹੈ।
ਕੋਈ ਨਾ, ਉਹਦੀ ਫਿਕਰ ਨਾ ਤੂੰ ਕਰ। ਮੈਂ ਦੇਖਦਾ ਜਦੋਂ ਵੀ ਫ੍ਰੀ ਹੋਇਆ ਨਾ, ਪਹਿਲਾਂ ਤਾਂ ਮੈਂ ਉਹਦੀ ਫਰੈਂਡ ਕੋਲੇ ਜਾ ਕੇ ਆਉਣਾ, ਉਹ ਤੋਂ ਪਤਾ ਕਰਨ ਦੀ ਕੋਸ਼ਿਸ਼ ਕਰਦਾ। ਠੀਕ ਹੈ।
ਠੀਕ ਹੈ, ਚੱਲੀਏ।
ਹਾਂ। ਹਾਂ ਚੱਲ।
ਚਲੋ।
ਦੇਖ ਸਣੀ, ਸਿੰਮੂ ਨਾਲ ਤਾਂ ਮੈਂ ਗੱਲ ਕਰ ਲਈ, ਉਹਨੇ ਤਾਂ ਮੈਨੂੰ ਸਾਫ਼-ਸਾਫ਼ ਗੱਲ ਦੱਸਤੀ। ਕਹਿੰਦੀ ਇੱਕੋ ਕੁੜੀ ਹੈ ਜਿਹਦੇ ਕੋਲੇ ਕੋਮਲ ਜਾਂਦੀ ਹੈ, ਉਹਦਾ ਨਾਂ ਹੈਗਾ ਗਗਨ। ਹੁਣ ਗਗਨ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਉਹ ਕਿਹਦੇ ਤੋਂ ਚਿੱਟਾ ਲੈ ਕੇ ਆਉਂਦੇ ਆ ਤੇ ਕਿੱਥੇ ਲਾਉਂਦੇ ਆ।
ਉਹ ਪ੍ਰਗਟ, ਤੂੰ ਕਮਲਾ ਹੋਇਆਗਾ? ਕੁੜੀਆਂ ਨੂੰ ਇਹਨਾਂ ਕੰਮਾਂ ਬਾਰੇ ਕੀ ਪਤਾ ਹੁੰਦਾਗਾ?
ਇਹ
ਇਹ ਤਾਂ ਐ ਵੀ ਚੱਲ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਨੂੰ ਕੁਝ ਪਤਾ ਹੋਊਗਾ ਇਹਨਾਂ ਕੰਮਾਂ ਬਾਰੇ।
ਇਹੀ ਤਾਂ ਫਿਰ ਤੈਨੂੰ ਪਤਾ ਨਹੀਂ ਹੈਗਾ, ਜਦੋਂ ਇੱਕ ਕੁੜੀ ਚਿੱਟਾ ਲਾ ਸਕਦੀ ਹੈ ਤਾਂ ਦੂਜੀ ਕੁੜੀ ਚਿੱਟਾ ਵੇਚ ਕਿਉਂ ਨਹੀਂ ਸਕਦੀ? ਜਾਂ ਨਾਲ ਰਹਿੰਦਿਆਂ ਨੂੰ ਕਿਹੜਾ ਇਹੋ ਜਿਹਾ ਹੁੰਦਾ ਜਿਹਨੂੰ ਆਪਣਾ ਇੱਕ ਦੂਜੇ ਦਾ ਪਤਾ ਨਹੀਂ ਹੁੰਦਾ? ਕਿ ਆਪਾਂ ਨੂੰ ਇੱਕ ਦੂਜੇ ਦੀਆਂ ਗੱਲਾਂ ਦਾ ਪਤਾ ਨਹੀਂ?
ਪਰ ਇਹ ਵੀ ਗੱਲ ਤੇਰੀ ਸਹੀ ਹੈ ਪ੍ਰਗਟਾ।
ਨਾਲੇ ਇਹ ਵੀ ਤਾਂ ਦੇਖਣਾ ਤੂੰ, ਜਦੋਂ ਉਹ ਘਰੋਂ ਬਾਹਰ ਜਾਂਦੀ ਹੈ ਉਦੋਂ ਚਿੱਟਾ ਲਾ ਕੇ ਆਉਂਦੀ ਹੈ, ਜਾਂਦੀ ਵੀ ਕਿਹਦਾ ਨਾਂ ਲੈ ਕੇ ਹੈ? ਗਗਨ ਦਾ। ਇਹਦਾ ਮਤਲਬ ਸਾਫ਼-ਸਾਫ਼ ਹੈ ਵੀ ਗਗਨ ਨੂੰ ਪਤਾ ਹੈਗਾ ਵੀ ਉਹ ਚਿੱਟਾ ਲਾਉਂਦੀ ਹੈ। ਗਗਨ ਨੂੰ ਇਹ ਵੀ ਪਤਾ ਹੋਊ ਕਿਹਦੇ ਤੋਂ ਲਿਆਉਂਦੀ ਹੈ ਤੇ ਕਿੱਥੇ ਲਾਉਂਦੇ ਨੇ ਤੇ ਕਿਹਦੇ ਕਿਹਦੇ ਨਾਲ ਲਾਉਂਦੇ ਆ।
ਦੇਖ, ਮੇਰੀ ਗੱਲ ਸੁਣ, ਆਪਾਂ ਸ਼ਰੇਆਮ ਤਾਂ ਅਗਲੇ ਨੂੰ ਐ ਪੁੱਛ ਵੀ ਨਾ ਸਕਦੇ, ਬਿਨਾਂ ਸਬੂਤ ਤੋਂ ਤਾਂ ਆਪਾਂ ਫੜ ਵੀ ਨਾ ਸਕਦੇ ਅਗਲੇ ਨੂੰ।
ਮੰਨਦਾ ਹੈ ਵੀ ਆਪਾਂ ਬਿਨਾਂ ਸਬੂਤ ਤੋਂ ਨਹੀਂ ਫੜ ਸਕਦੇ, ਪਰ ਆਪਾਂ ਘੱਟੋ ਘੱਟ ਜਾ ਕੇ ਗਗਨ ਤੋਂ ਇਹ ਤਾਂ ਪਤਾ ਕਰ ਸਕਦੇ ਹਾਂ ਨਾ ਵੀ ਤੇਰੀ ਸਹੇਲੀ ਹੈਗੀ ਉਹ। ਜੇ ਤੂੰ ਨਹੀਂ ਦੱਸੇਂਗੀ ਤਾਂ ਹੋਰ ਕੌਣ ਦੱਸੂਗਾ? ਨਾਲੇ ਉਹਨੂੰ ਆਪਦਾ ਵੀ ਤਾਂ ਡਰ ਹੋਊਗਾ ਨਾ ਵੀ ਜੇ ਮੈਂ ਇਹਨਾਂ ਨੂੰ ਨਹੀਂ ਦੱਸਦੀ ਤਾਂ ਇਹ ਮੇਰੇ ਘਰੇ ਨਾ ਦੱਸ ਦੇਣ।
ਪ੍ਰਗਟ, ਤੂੰ ਮੇਰੇ ਤੇ ਹੀ ਛੱਡ ਗੱਲ ਇਹ, ਮੈਂ ਹੀ ਕਰਦਾ ਪਤਾ।
ਜਿਵੇਂ ਮਰਜ਼ੀ ਪਤਾ ਕਰ, ਬਸ ਉਹ ਤੋਂ ਇਹ ਪਤਾ ਕਰ ਲਾ ਵੀ ਕੀ ਤੋਂ ਚਿੱਟਾ ਲੈ ਕੇ ਆਉਂਦੇ ਆ, ਬਾਕੀ ਆਪਾਂ ਆਪੇ ਹੀ ਵੇਖ ਲਾਂਗੇ।
ਤੇ ਗਗਨ ਦਾ ਤੈਨੂੰ ਪਤਾ ਹੈਗਾ ਵੀ ਘਰ-ਬਾਰ ਕਿੱਥੇ ਹੈ?
ਪਤਾ ਮੈਨੂੰ ਗਗਨ ਦਾ, ਦੱਸਿਆ ਸੀ ਮੈਨੂੰ ਸਿੰਮੂ ਨੇ ਵੀ ਕਿੱਥੇ ਘਰ ਹੈਗਾ ਉਹਦਾ, ਇਸੇ ਪਿੰਡ ਦੀ ਹੈ ਉਹ, ਪਰਲੀ ਫਿਰਨੀ ਤੇ ਘਰ ਆ ਉਹਦਾ। ਕੋਈ ਨਾ, ਆਪਾਂ ਕਿਸੇ ਮੁੰਡੇ ਤੋਂ ਉਹ ਵੀ ਪਤਾ ਕਰ ਲਾਂਗੇ ਵੀ ਘਰ ਕਿਹੜਾ ਹੈ। ਪਰ ਇੱਕ ਗੱਲ ਹੋਰ, ਉਹਨੂੰ ਆਪਾਂ ਘਰੇ ਨਹੀਂ ਜਾ ਕੇ ਪੁੱਛਣੀ ਇਹ ਗੱਲ, ਕਿਸੇ ਨਾ ਕਿਸੇ ਤਰੀਕੇ ਨਾਲ ਬੁਲਾਉਣਾ ਤਾਂ ਬਾਹਰ ਹੀ ਪਊਗਾ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਇਹ ਗੱਲ ਤੂੰ ਮੇਰੇ ਤੇ ਛੱਡ ਦੇ। ਹੁਣ ਮੈਂ ਪਤਾ ਕਰੂੰਗਾ।
ਗਗਨ ਨੇ ਫਿਰ ਕੁਛ ਦੱਸਿਆ ਕਿ ਨਹੀਂ?
ਦੱਸਿਆ ਤਾਂ ਹੈਗਾ, ਪਰ ਐਂ ਲਾ ਲਾ ਸਾਹਿਬ ਕਲੀਅਰ ਨਹੀਂ ਕੁਛ ਕਰਿਆ। ਦੱਸ ਵੀ ਦਿੱਤਾ ਤੇ ਕੁਛ ਲੁਕੋ ਜਾ ਵੀ ਰੱਖ ਲਿਆ। ਕੁਛ ਗੱਲਾਂ ਤੇ ਇਹ ਹਿਸਾਬ ਨਾਲ ਕਿਹਾ ਵੀ ਮੇਰੇ ਬਾਰੇ ਨਹੀਂ ਪਤਾ ਲੱਗਣਾ ਚਾਹੀਦਾ।
ਮਤਲਬ?
ਐਂ ਹਿਸਾਬ ਲਾ ਲਾ, ਉਸ ਕੁੜੀ ਬਾਰੇ ਤਾਂ ਉਹਨੇ ਦੱਸਤਾ ਜਿੱਥੋਂ ਉਹ ਨਸ਼ਾ ਲੈ ਕੇ ਆਉਂਦੇ ਆ, ਹੈ ਵੀ ਕੁੜੀ ਆ, ਮੁੰਡਾ ਨਹੀਂ ਹੈਗਾ ਕੋਈ।
ਹੂੰ।
ਤੇ ਜਿਹੜਾ ਮੁੰਡਾ ਮੇਰੇ ਤੋਂ ਪੈਸੇ ਲੈ ਕੇ ਗਿਆ ਸੀ, ਉਹ ਮੁੰਡੇ ਬਾਰੇ ਵੀ ਦੱਸਤਾ ਵੀ ਉਹ ਸਿਰੇ ਦਾ ਨਸ਼ੇੜੀ ਹੈ ਜਮਾਂ।
ਹਾਂ।
ਉਹ ਤਾਂ ਕਹਿੰਦੀ ਵੀ ਇੱਥੋਂ ਤੱਕ ਦੋ ਤਿੰਨ ਵਾਰ ਤਾਂ ਕਹਿੰਦੀ ਉਹ ਇਹਨੂੰ ਛੱਡ ਕੇ ਵੀ ਗਿਆ ਇੱਥੇ ਨਸ਼ੇ ਦੀ ਹਾਲਤ 'ਚ। ਜਦੋਂ ਕਹਿੰਦੀ ਇੱਥੇ ਇਹਨੂੰ ਮਾੜੀ ਸੁਰਤ ਆ ਜਾਂਦੀ ਸੀ, ਫੇਰ ਘਰ ਨੂੰ ਜਾਂਦੀ ਸੀ। ਜਿਹੜਾ ਤੂੰ ਕਹਿੰਦੀ ਹੁੰਦੀ ਸੀ ਨਾ ਵੀ ਉਹ ਚੁੱਪ ਚੁੱਪ ਜੇ ਰਹਿੰਦੀ ਹੈਗੀ, ਇਹੋ ਕੰਮ ਸੀ ਬਸ। ਉਹਦਾ ਨਸ਼ਾ ਕਰਿਆ ਹੁੰਦਾ ਸੀਗਾ, ਘਰੇ ਜਾ ਕੇ ਉਹਨੂੰ ਸੁਸਤੀ ਚੜ ਜਾਂਦੀ ਸੀ।
ਅੱਛਾ, ਇੱਥੇ ਤੱਕ ਗੱਲ ਪਹੁੰਚੀ ਪਈ ਹੈ। ਮ- ਮੈਨੂੰ ਤਾਂ ਐਂ ਲੱਗਦਾ ਹੈ ਵੀ ਉਹ ਜਿਹੜੇ ਮੁੰਡੇ ਦੀ ਗੱਲ ਕਰ ਰਹੀ ਹੈ ਕੋਮਲ, ਉਹਦੀਆਂ ਗੱਲਾਂ 'ਚ ਆ ਕੇ ਉਹਦੇ ਮਗਰ ਲੱਗ ਕੇ ਲੱਗੀ ਹੈ।
ਇਹੋ ਗੱਲ ਹੈ, ਹੋਰ ਤਾਂ ਫਿਰ ਕਿਸੇ ਬੇਗਾਨੇ ਮੁੰਡੇ ਨਾਲ ਉਹਦੀ ਕੀ ਜਾਣ ਪਛਾਣ ਹੋਣੀ ਹੈ? ਉਹੀ ਹੋ ਸਕਦਾ ਹੈ ਵੀ ਜਾਂ ਤਾਂ ਉਹ ਮੁੰਡਾ ਨਸ਼ਾ ਕਰਦਾ ਹੋਊ, ਇਹਨੂੰ ਕਰਾਉਂਦਾ ਹੋਊ ਨਾਲ। ਕਿਉਂ? ਕਿਉਂਕਿ ਉਹਦੇ ਕੋਲੇ ਪੈਸੇ ਦਾ ਸਾਧਨ ਤਾਂ ਤੈਨੂੰ ਪਤਾ ਨਸ਼ੇੜੀਆਂ ਕੋਲ ਐਡਾ ਹੁੰਦਾ ਨਹੀਂ। ਉਹਨੂੰ ਐਂ ਹੈ ਵੀ ਇਹਦੇ ਕੋਲੇ ਵਧੀਆ ਦਾਅ ਲੱਗਿਆ ਹੋਇਆ, ਆਪਦੀ ਭੈਣ ਤੋਂ ਪੈਸੇ ਫੜ ਲਿਆਉਂਦੀ ਹੈ, ਕੁਛ ਕਿੰਨੇ ਵਾਰ ਮੇਰੇ ਤੋਂ ਲੈ ਗਈ, ਵੀ ਚੱਲ ਵਧੀਆ ਸਾਡਾ ਚੱਲੀ ਜਾਂਦਾ।
ਹਾਂ, ਨਸ਼ੇ ਵਾਲੇ ਬੰਦਾ ਕਿਹੜਾ ਦੇਖਦਾ ਹੁੰਦਾ, ਉਹਨੂੰ ਤਾਂ ਬਸ ਇੱਕ ਮੌਕਾ ਚਾਹੀਦਾ ਹੁੰਦਾ ਵੀ ਕਿਵੇਂ ਨਾ ਕਿਵੇਂ ਕਿਸੇ ਤੋਂ ਪੈਸੇ ਕਢਾ ਲਾਂ।
ਪਰ ਮੈਨੂੰ ਤਾਂ ਯਾਰ ਚੱਜ ਗਗਨ ਤੇ ਲੱਗ ਰਿਹਾ। ਜਦੋਂ ਗਗਨ ਨੂੰ ਸਾਰਾ ਕੁਝ ਪਤਾ ਲੱਗ ਗਿਆ ਸੀਗਾ ਵੀ ਮੇਰੀ ਸਹੇਲੀ ਇਹ ਗਲਤ ਰਾਹਾਂ ਤੇ ਪੈ ਗਈ, ਉਹਦੇ ਰੋਕਣ ਤੋਂ ਭਾਵੇਂ ਨਾ ਰੁਕਦੀ, ਘੱਟੋ ਘੱਟ ਤੈਨੂੰ ਤਾਂ ਇਤਲਾਹ ਕਰ ਸਕਦੀ ਸੀ ਨਾ।
ਕਿਵੇਂ ਇਤਲਾਹ ਕਰ ਦਿੰਦੀ? ਪ੍ਰਗਟ, ਕੋਈ ਨਹੀਂ ਕਿਸੇ ਬਾਰੇ ਸੋਚਦਾ ਹੁੰਦਾ। ਸਭ ਨੂੰ ਐਂ ਹੁੰਦਾ ਵੀ ਜੇ ਕਿਸੇ ਦਾ ਜਵਾਕ ਵਿਗੜਦਾ ਤਾਂ ਵਿਗੜਨ ਦੇ, ਆਪਾਂ ਕੀ ਲੈਣਾ।
ਦੇਖ ਲੈ, ਲੋਕਾਂ ਦਾ ਵੀ ਨਾ ਜਮਾਂ ਸਰਿਆ ਪਿਆ। ਉਦੋਂ ਅਕਲ ਆਉਂਦੀ ਹੈਗੀ ਜਦੋਂ ਆਪਦੇ ਤੇ ਬੀਤਦੀ ਹੈ। ਦੂਜੇ ਵੱਲ ਦੇਖ ਕੇ ਤਾਂ ਬੰਦਾ ਇਕੱਲਾ ਐਂ ਸੋਚਦਾ ਹੁੰਦਾ ਹੈਗਾ ਵੀ ਤਮਾਸ਼ਾ ਹੈਗਾ, ਦੇਖੀ ਚੱਲਾਂਗੇ ਖੜੇ।
ਹਾਂ, ਇਹ ਤਾਂ ਹੈ, ਕੋਈ ਕਿਸੇ ਬਾਰੇ ਨਹੀਂ ਸੋਚਦਾ ਅੱਜ ਕੱਲ੍ਹ।
ਪਰ ਕੋਈ ਨਾ, ਹੁਣ ਜ਼ਿਆਦਾ ਟਾਈਮ ਨਹੀਂ ਹੈਗਾ। ਮੈਂ ਕਰਦਾ ਸਣੀ ਨਾਲ ਗੱਲ ਤੇ ਜਾ ਕੇ ਪਹਿਲਾਂ ਤਾਂ ਉਹਨੂੰ ਫੜਦੇ ਆ ਜਿਹੜੀ ਇਹਨਾਂ ਨੂੰ ਨਸ਼ਾ ਸਪਲਾਈ ਕਰਦੀ ਹੈ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਜੇ ਤੁਸੀਂ ਉਹਨਾਂ ਕੋਲ ਜਾਣ ਵੇਲੇ ਮੈਨੂੰ ਨਾਲ ਲੈ ਜਾਓ।
ਨਹੀਂ ਸਿੰਮੂ, ਹੁਣ ਤੈਨੂੰ ਮੈਂ ਨਾਲ ਨਹੀਂ ਲੈ ਕੇ ਜਾ ਸਕਦਾ। ਮੈਂ ਕਰਦਾ ਗਗਨ ਨੂੰ ਨਾਲ ਲੈ ਕੇ ਜਾਊਂਗਾ। ਹੁਣ ਤੱਕ ਲੁਕੋ ਵੀ ਤਾਂ ਉਸੇ ਨਹੀਂ ਰੱਖਿਆ ਨਾ, ਉਹਨੂੰ ਕਹੂੰਗਾ ਵੀ ਚੱਲ ਮੇਰੇ ਨਾਲ, ਦੱਸ ਕਿੱਥੇ ਹੈ ਕੁੜੀ ਉਹ।
ਤੁਹਾਨੂੰ ਕੀ ਲੱਗਦਾ, ਗਗਨ ਵਗ ਜੂਗੀ ਤੁਹਾਡੇ ਨਾਲ?
ਜਾਊਗੀ ਕਿਉਂ ਨਾ, ਉਹਨੂੰ ਆਪਦਾ ਵੀ ਤਾਂ ਡਰ ਹੈ ਨਾ। ਉਹਨੂੰ ਦੇ ਦਿਆਂਗੇ ਧਮਕੀ ਵੀ ਨਹੀਂ ਤੇਰੇ ਘਰੇ ਦੱਸਾਂਗੇ ਵੀ ਤੂੰ ਇਹੋ ਜਿਹੀ ਸੰਗਤ 'ਚ ਰਹਿਣੀ ਹੈ। ਆਹ ਡਰ ਮੂਹਰੇ ਤਾਂ ਭੂਤ ਵੀ ਨੱਚਦੇ ਹੁੰਦੇ ਆ, ਫਿਰ ਤਾਂ ਆਪੇ ਜਾਊਗੀ ਸਾਡੇ ਨਾਲ।
ਹਾਂ, ਤੇ ਜੇ ਤੁਸੀਂ ਉਹਨਾਂ ਕੋਲ ਜਾਣ ਤੋਂ ਪਹਿਲਾਂ ਜਿਹੜੇ ਮੁੰਡੇ ਨਾਲ ਕੋਮਲ ਰਹਿੰਦੀ ਹੈ, ਮਤਲਬ ਨਸ਼ਾ ਪੱਤਾ ਕਰਨ ਲੱਗੀ ਹੈ, ਉਹਦੇ ਕੋਲ ਜਾਇਓ।
ਕੋਈ ਨਾ, ਉਹਦੀ ਸਰਵਿਸ ਤਾਂ ਅਸੀਂ ਚੰਗੀ ਤਰ੍ਹਾਂ ਹੀ ਕਰਾਂਗੇ। ਸਾਡੇ ਬਸ ਇੱਕ ਵਾਰੀ ਹੱਥ ਲੱਗ ਜੇ। ਹੁਣ ਉਹ ਦੋ ਦਿਨ ਹੋ ਗਏ ਫੋਨ ਨਹੀਂ ਚੱਕ ਰਿਹਾ, ਕੀ ਪਤਾ ਨਸ਼ੇ ਦਾ ਡੱਕਿਆ ਕਿੱਥੇ ਪਿਆ ਹੋਊਗਾ।
ਹੂੰ।
ਇੱਕ ਵਾਰੀ ਲੱਗ ਗਿਆ ਨਾ ਹੱਥ, ਚੰਗੀ ਤਰ੍ਹਾਂ ਸਰਵਿਸ ਕਰਾਂਗੇ। ਤੈਨੂੰ ਸਮਝਾ ਕੇ ਆਵਾਂਗੇ ਵੀ ਅੱਜ ਤੋਂ ਬਾਅਦ ਕੋਮਲ ਦੇ ਨੇੜੇ ਤੇੜੇ ਵੀ ਦੇਖ ਗਿਆ ਨਾ, ਲੱਤਾਂ ਤੋੜ ਦਿਆਂਗੇ ਤੇਰੀ।
ਸੱਚੀ ਮੈਨੂੰ ਤਾਂ ਨਾ ਆਹੀ ਟੈਨਸ਼ਨ ਵੱਡ ਵੱਡ ਖਾਈ ਜਾਂਦੀ ਹੈ ਵੀ ਜੇ ਮਾੜੀ ਜਿਹੀ ਗੱਲ ਦਾ ਮੰਮੀ ਨੂੰ ਕੁਛ ਪਤਾ ਲੱਗ ਗਿਆ ਨਾ।
ਕਿਉਂ ਫਿਕਰ ਕਰਦੀ ਆਂ? ਮੈਂ ਹੈਗਾ ਨਾ, ਆਪ ਹੀ ਸੰਭਾਲ ਲੂੰ ਸਭ ਕੁਛ, ਮੈਂ ਕਰ ਦੂੰਗਾ ਸੈੱਟ ਸਾਰਾ ਕੁਛ ਜਿਵੇਂ ਪਹਿਲਾਂ ਚੱਲਦਾ ਸੀ। ਤੂੰ ਬਾਹਲਾ ਨਾ ਸੋਚਿਆ ਕਰ।
ਕਿਵੇਂ ਨਾ ਸੋਚਾਂ, ਮੇਰੇ ਅੱਖਾਂ ਸਾਹਮਣੇ ਮੈਂ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਕਰਤੀ।
ਹੁਣ ਲੈ, ਹੁਣ ਤੇਰਾ ਇਹਦੇ 'ਚ ਕੀ ਕਸੂਰ ਹੈਗਾ? ਜਿਹੜਾ ਕੁਛ ਉਹਦੀ ਕਿਸਮਤ 'ਚ ਲਿਖਿਆ ਸੀ ਉਹਦਾ ਆਖਰ ਨੂੰ ਹੋ ਕੇ ਹੀ ਰਹਿਣਾ ਸੀਗਾ।
ਸਾਰਾ ਕਸੂਰ ਇਹ 'ਚ ਪ੍ਰਗਟ ਮੇਰਾ, ਮੈਂ ਹੀ ਉਹਨੂੰ ਪੈਸੇ ਦਿੰਦੀ ਰਹੀ, ਮੈਂ ਆਪਦੇ ਹੱਥਾਂ ਆਪਦੀ ਭੈਣ ਦੀ ਜ਼ਿੰਦਗੀ ਖਰਾਬ ਕਰਤੀ।
ਪੈਸੇ ਤਾਂ ਮੈਂ ਵੀ ਦਿੱਤੇ ਆ, ਫਿਰ ਆਪਾਂ ਹੁਣ ਕੀ ਕਰੀਏ? ਜੇ ਐਵੇਂ ਆਪਣਾ ਨਾ ਹੱਥ ਤੇ ਹੱਥ ਧਰ ਕੇ ਬੈਠੇ ਰਹਾਂਗੇ ਤੇ ਆਪਦੇ ਆਪ ਨੂੰ ਕਸੂਰਵਾਰ ਠਹਿਰਾਈ ਜਾਵਾਂਗੇ ਤਾਂ ਉਹਦੇ ਨਾਲ ਕੁਛ ਨਹੀਂ ਹੋਣ ਲੱਗਿਆ। ਆਪਾਂ ਨੂੰ ਇੱਕ ਕਦਮ ਅੱਗੇ ਵਧਾਉਣਾ ਪਊਗਾ, ਫੇਰ ਹੀ ਜਾ ਕੇ ਨਸ਼ੇ ਨੂੰ ਠੱਲ ਪਊਗੀ।
ਚਲੋ ਕੋਈ ਨਹੀਂ, ਹੁਣ ਦੇਖਦੇ ਹਾਂ ਅੱਗੇ ਕੀ ਬਣਦਾ।